ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ NamdhariMediaIndia ਤੇ। ਸ਼੍ਰੀ ਭੈਣੀ ਸਾਹਿਬ ਵਿਖੇ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੀ ਪਾਵਨ ਹਜ਼ੂਰੀ ਵਿੱਚ ਦੁਪਹਿਰ ਦੇ ਦੀਵਾਨ ਤੋਂ ਉਪਰੰਤ ਇਹ ਪ੍ਰੋਗਰਾਮ ਹੋਇਆ, ਜਿਸ ਵਿੱਚ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੇ ਪਵਿੱਤਰ ਉਪਦੇਸ਼ ਵੀ ਹੈ। ਆਓ ਜੀ ਸਰਵਣ ਕਰੀਏ।
ਪਰਮ ਪੂਜਿਆ ਸ੍ਰੀ ਸਤਿਗੁਰੂ ਜੀ ਦੇ ਇਸ ਪਾਵਨ ਤੇ ਪਵਿੱਤਰ ਦਰਬਾਰ ਵਿੱਚ ਸੁਭਾਏਮਾਨ ਸਤਿਕਾਰ ਤੇ ਸਨਮਾਨਯੋਗ ਉਪਸਥਿਤ ਸਾਧ ਸੰਗਤ ਜੀਓ, ਹੁਣੇ ਆਪ ਜੀ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਪਾਵਨ ਪਵਿੱਤਰ ਰਸਨਾ ਤੋਂ ਉਚਾਰਨ ਕੀਤਾ ਹੋਇਆ ਉਹ ਗੁਰਬਾਣੀ ਦਾ ਸ਼ਬਦ ਜੋ ਜ਼ਿੰਦਗੀ ਦੇ ਅਸਲ ਮਨੋਰਥ ਨੂੰ ਬਿਆਨ ਕਰ ਰਿਹਾ ਸੀ, ਉਹ ਆਪ ਜੀ ਨੇ ਸਰਵਣ ਕੀਤਾ ਹੈ। ਆਇਓ ਸੁਣਨ ਪੜਨ ਕੋ ਬਾਣੀ, ਮਨੁੱਖੀ ਮਨ ਨੂੰ ਸਮਝਾਉਂਦਿਆਂ ਹੋਇਆਂ ਜ਼ਿੰਦਗੀ ਦੇ ਅਸਲ ਮਨੋਰਥ ਨੂੰ ਸਭਨਾਂ ਦੇ ਸਾਹਮਣੇ ਕਲਯੁਗੀ ਜੀਵਾਂ ਦੇ ਆਧਾਰ ਦੇ ਵਾਸਤੇ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਾਡੇ ਵਾਸਤੇ ਰੱਖਿਆ। ਉਸ ਮਨੋਹਰ ਕੀਰਤਨ ਦਾ ਤੁਸੀਂ ਆਨੰਦ ਮਾਣਿਆ। ਉਸ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਦਿੱਤੀ ਹੋਈ ਦਾਤ ਪਾਵਨ ਪਵਿੱਤਰ ਨਾਮ ਦਾ ਸਿਮਰਨ ਕੀਤਾ ਗਿਆ। ਮੈਨੂੰ ਇਹ ਦੱਸਦਿਆਂ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਦਰਮਿਆਨ ਧਾਰਮਿਕ ਖੇਤਰ ਵਿੱਚ ਆਪਣੀਆਂ ਸੇਵਾਵਾਂ ਦੇਣ ਵਾਲੀਆਂ ਉਹ ਸ਼ਖਸੀਅਤਾਂ ਹਾਜ਼ਰ ਨੇ, ਜਿਨ੍ਹਾਂ ਦੇ ਵਿੱਚ ਇਹ ਸਾਰੇ ਪ੍ਰੋਗਰਾਮ ਦੇ ਸੂਤਰਧਾਰ ਸਾਡੇ ਹਲਕਾ ਪਾਇਲ ਦੀ ਨੁਮਾਇੰਦਗੀ ਕਰਦੇ ਹੋਏ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ MLA ਹਲਕਾ ਪਾਇਲ। ਬੇਸ਼ੱਕ ਉਹ ਧਾਰਮਿਕ ਖੇਤਰ ਦੇ ਵਿੱਚ ਆਪਣੀਆਂ ਸੇਵਾਵਾਂ ਨੂੰ ਪੂਰੀ ਤਰਜੀਹ ਦਿੰਦੇ ਨੇ, ਰਾਜਨੀਤਿਕ ਖੇਤਰ ਦੇ ਵਿੱਚ ਹੁੰਦਿਆਂ ਹੋਇਆਂ ਵੀ, ਕਿਉਂਕਿ ਮੈਨੂੰ ਪਹਿਲਾਂ ਵੀ ਰਾੜਾ ਸਾਹਿਬ ਵਿਖੇ ਇੱਕ ਪ੍ਰੋਗਰਾਮ ਦੇ ਸਮਾਗਮ ਦੇ ਦੌਰਾਨ ਇਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਗਿਆ। ਅੱਜ ਵੀ ਇੰਨੀਆਂ ਧਾਰਮਿਕ ਸ਼ਖਸੀਅਤਾਂ ਨੂੰ ਇਸ ਤਰ੍ਹਾਂ ਇਕੱਤਰ ਕਰਕੇ ਤੇ ਸਾਡੇ ਵਾਸਤੇ ਮਾਣ ਵਾਲੀ ਗੱਲ ਹੈ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਨ੍ਹਾਂ ਦੇ ਵਿੱਚ ਸੰਤ ਅਵਤਾਰ ਸਿੰਘ ਜੀ ਧੂਰਕੋਟ ਵਾਲੇ, ਸੰਤ ਧਰਮਪਾਲ ਸਿੰਘ ਜੀ ਧਮੋਟ ਕਲਾਂ ਤੋਂ, ਸੰਤ ਮਨਮੋਹਨ ਸਿੰਘ ਜੀ ਬਾਰਨ ਪਟਿਆਲਾ ਤੋਂ, ਸੰਤ ਕਰਨੈਲ ਸਿੰਘ ਜੀ ਝੰਮਟ ਤੋਂ, ਸੰਤ ਬਲਵਿੰਦਰ ਦਾਸ ਜੀ ਉਦਾਸੀ ਸੰਪਰਦਾ ਤੋਂ, ਸੁਆਮੀ ਜਿਹੜੇ ਨਾਮਧਾਰੀ ਪੰਥ ਵਿੱਚ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਸਨ ਹੈਗੇ ਔਰ ਬੜੀ ਚੰਗੀ ਤਰ੍ਹਾਂ ਤੁਸੀਂ ਸਾਰੇ ਉਹਨਾਂ ਦੇ ਨਾਂ ਤੋਂ ਵਾਕਬ ਹੋ, ਸੁਆਮੀ ਬ੍ਰਹਮਦੇਵ ਜੀ ਬਦਨੀ ਕਲਾਂ ਵਾਲਿਆਂ ਦੇ ਸੁਪੁੱਤਰ ਸੁਆਮੀ ਗੁਰੂ ਦੱਤ ਜੀ ਬਦਨੀ ਵਾਲੇ ਤੇ ਸੰਤ ਬਾਬਾ ਰਾਜਾ ਸਿੰਘ ਜੀ ਕਾਲ ਝਲਾਣੀ ਬਠਿੰਡਾ ਤੋਂ, ਸਾਰੀਆਂ ਹੋਈ ਆਈਆਂ ਹੋਈਆਂ ਇਹਨਾਂ ਸਤਿਕਾਰਯੋਗ ਸ਼ਖਸੀਅਤਾਂ ਦਾ ਸਤਿਗੁਰੂ ਜੀ ਦੇ ਦਰਬਾਰ ਵੱਲੋਂ, ਨਾਮਧਾਰੀ ਦਰਬਾਰ ਵੱਲੋਂ ਹਾਰਦਿਕ ਸਵਾਗਤ ਹੈ। ਜੀ ਆਇਆਂ ਆਖਦਾ ਹਾਂ। ਤੁਹਾਡਾ ਇੱਥੇ ਆਉਣ ਤੇ ਧੰਨਵਾਦ ਵੀ ਕਰਦਾ, ਤੁਸੀਂ ਉਚੇਚੇ ਸਮਾਂ ਕੱਢ ਕੇ ਸਾਨੂੰ ਆ ਕੇ ਨਿਵਾਜਿਆ, ਦਰਸ਼ਨ ਦਿੱਤੇ। ਮੈਂ ਬੇਨਤੀ ਕਰਾਂਗਾ MLA ਸਾਹਿਬ ਹੋਰਾਂ ਨੂੰ ਕਿ 2 ਮਿੰਟ ਵਾਸਤੇ ਮਾਈਕ ਤੇ ਆ ਕੇ ਕੁਝ ਸ਼ਬਦ ਤੁਹਾਡੇ ਨਾਲ ਸਾਂਝੇ ਕਰਨਗੇ ਸਾਧ ਸੰਗਤ ਦੇ ਰੂਪ ਵਿੱਚ। ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ, ਹਲਕਾ ਪਾਇਲ ਤੋਂ ਜੀ।
ਧੰਨ ਧੰਨ ਸਤਿਗੁਰ ਉਦੇ ਸਿੰਘ ਜੀ ਮਹਾਰਾਜ ਜੀ ਦੇ ਅੱਜ ਇਸ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਗੁਰੂ ਸਾਹਿਬ ਦਾ ਬਹੁਤ ਹੀ ਆਨੰਦਮਈ ਕੀਰਤਨ ਸਰਵਣ ਕਰ ਰਹੀ ਸਰਬੱਤ ਸਾਧ ਸੰਗਤ ਜੀ, ਗੁਰੂ ਸਾਹਿਬ ਜਿੱਥੇ ਸਾਨੂੰ ਸਾਰਿਆਂ ਨੂੰ ਉਸ ਪਰਮ ਪਿਤਾ ਪਰਮਾਤਮਾ ਅਕਾਲ ਪੁਰਖ ਦੇ ਨਾਲ ਜੋੜਦੇ ਆ, ਔਰ ਅੱਜ ਜਦੋਂ ਵੀ ਮੈਂ ਨਾਮਧਾਰੀ ਸੰਪਰਦਾ ਜਿੱਥੇ ਵੀ ਕੀਰਤਨ ਦਰਬਾਰ ਹੁੰਦਾ ਹੈ, ਬੜਾ ਸਾਜ਼ਾਂ 'ਚ, ਤਾਂਤੀ ਸਾਜ਼ਾਂ 'ਚ ਸੱਚ ਜਾਣਿਓ ਬੜਾ ਆਨੰਦ ਆਉਂਦਾ ਹੈ, ਕਿਉਂਕਿ ਇਹ ਜੋ ਪੁਰਾਤਨ ਰੀਤਾਂ ਨੇ, ਜੋ ਪੁਰਾਤਨ ਰਹੁ ਰੀਤ ਹੈ, ਇਸ ਨੂੰ ਇਸ ਤਰੀਕੇ ਦੇ ਨਾਲ ਸੰਭਾਲ ਕੇ ਰੱਖਣਾ ਤੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਗੁਰੂ ਦੇ ਨਾਲ ਜੋੜਨਾ, ਔਰ ਇਹ ਮੈਨੂੰ ਲੱਗਦਾ ਕਿ ਸਿਰਫ ਤੇ ਸਿਰਫ ਸਤਿਗੁਰੂ ਉਦੇ ਸਿੰਘ ਜੀ ਦੀ ਜੋ ਅਪਾਰ ਤਪੱਸਿਆ ਤੇ ਤੁਹਾਡੇ ਸਾਰਿਆਂ ਦੇ ਉੱਤੇ, ਸਾਡੇ ਸਾਰਿਆਂ ਦੇ ਉੱਤੇ ਉਹਨਾਂ ਦੀ ਬਖਸ਼ਿਸ਼ ਹੈ। ਅੱਜ ਦਾ ਸਾਡਾ ਇੱਥੇ ਗੁਰੂ ਜੀ ਦੇ ਦਰਬਾਰ ਦੇ ਵਿੱਚ ਆਉਣ ਦਾ ਮਨੋਰਥ ਮੈਂ ਸਪਸ਼ਟ ਕਰਨਾ ਚਾਹੁੰਦਾ। ਮੈਂ ਸਾਰੀ ਸੰਗਤ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਆਪਾਂ ਸਾਰੇ ਜਾਣੇ ਜੋ ਦੀਵਾਲੀ ਦਾ ਤਿਉਹਾਰ ਹੈ ਉਹ ਇਸ ਕਰਕੇ ਮਨਾਉਂਦੇ ਹਾਂ ਕਿ ਗੁਰੂ ਹਰਗੋਬਿੰਦ ਸਾਹਿਬ ਜੀ 52 ਪਹਾੜੀ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਆਜ਼ਾਦ ਕਰਾ ਕੇ ਲਿਆਏ ਸੀ। ਉਹ ਇੱਕ ਹਿਊਮਨ ਰਾਈਟਸ ਦੀ ਬਹੁਤ ਵੱਡੀ ਗੁਰੂ ਸਾਹਿਬ ਦੀ ਇੱਕ ਪਹਿਲ ਸੀ, ਔਰ ਗੁਰੂ ਸਾਹਿਬ ਉਹਨਾਂ ਪਹਾੜੀ ਰਾਜਿਆਂ ਨੂੰ ਜਿਹੜੇ 52 ਕਲੀਆਂ ਵਾਲਾ ਚੋਲਾ ਸਾਹਿਬ ਪਹਿਨ ਕੇ ਗੁਰੂ ਸਾਹਿਬ ਉਹਨਾਂ ਨੂੰ ਗਵਾਲੀਅਰ ਦੇ ਕਿਲ੍ਹੇ ਤੋਂ ਛੁਡਾ ਕੇ ਲਿਆਏ ਸੀ, ਉਹ 52 ਕਲੀਆਂ ਵਾਲਾ ਚੋਲਾ ਮੇਰੇ ਹਲਕੇ ਪਾਇਲ ਵਿਖੇ ਕੁਢਾਣੀ ਕਲਾਂ ਵਿਖੇ ਸੁਸ਼ੋਭਿਤ ਹੈ।
ਔਰ ਉਸ ਚੋਲਾ ਸਾਹਿਬ ਦੀ ਇਤਨੀ ਮਹਾਨਤਾ, ਪਰ ਮੈਂ ਕਈ ਵਾਰ, ਮੈਨੂੰ 3 ਸਾਲ ਹੋ ਗਏ ਮੈਂ ਪਿੰਡਾਂ 'ਚ ਜਾਂਦਾ, 109 ਪਿੰਡ ਨੇ, ਬਹੁਤ ਘੱਟ ਸੰਗਤ ਨੂੰ ਉਸ ਚੋਲੇ ਸਾਹਿਬ ਦੀ ਮਹਾਨਤਾ ਦਾ ਪਤਾ, ਬਹੁਤ ਘੱਟ ਸੰਗਤ ਨੂੰ ਪਤਾ ਕਿ ਇੱਥੇ ਕੋਈ ਇੱਦਾਂ ਚੋਲਾ ਸਾਹਿਬ ਪਿਆ ਵੀ ਹੈ। ਸੋ ਮੇਰੇ ਮਨ ਦੇ ਵਿੱਚ ਇੱਕ ਫੁਰਨਾ ਫੁਰਿਆ ਕਿ ਕਿਉਂ ਨਾ ਇਸ ਗੱਲ ਨੂੰ ਲੈ ਕੇ, ਕਿਉਂਕਿ ਇਸ ਵਾਰ ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕੀਨੋ ਵੱਡੋ ਕਲੂ ਮੈਂ ਸਾਕਾ, ਗੁਰੂ ਤੇਗ ਬਹਾਦਰ ਜੀ ਜਿਹੜੇ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਸਨ, ਉਹਨਾਂ ਦਾ 350 ਸਾਲਾ ਸ਼ਹੀਦੀ ਪੁਰਬ ਵੀ ਆ ਰਿਹਾ। ਉਹਨਾਂ ਨੇ ਮਨੁੱਖਤਾ ਦੇ ਲਈ, ਹਿਊਮਨ ਰਾਈਟਸ ਦੇ ਲਈ, ਜਿੱਥੇ ਗੁਰੂ ਸਾਹਿਬ ਨੇ ਉਹਨਾਂ 52 ਪਹਾੜੀ ਰਾਜਿਆਂ ਨੂੰ ਛੁਡਾ ਕੇ ਇੱਕ ਹਿਊਮਨ ਰਾਈਟਸ ਦੀ ਲੜਾਈ ਲੜੀ, ਉੱਥੇ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਬਲੀਦਾਨ ਦੇ ਕੇ ਇੱਕ ਮੈਨੂੰ ਲੱਗਦਾ ਕਿ ਇੱਕ ਬਹੁਤ ਵੱਡੀ ਮਿਸਾਲ ਪੇਸ਼ ਕੀਤੀ ਇੱਕ ਦੂਸਰੇ ਧਰਮ ਦੇ ਲਈ। ਸਾਨੂੰ ਇਹ ਸਾਰੇ ਜਿੰਨੇ ਵੀ ਅਸੀਂ ਬੈਠੇ ਹਾਂ, ਸਾਡੇ ਲਈ ਇਹ ਮਾਣ ਤੇ ਫਕਰ ਵਾਲੀ ਗੱਲ ਹੈ। ਤੇ ਇਸ ਦੇ ਲਈ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਧਰਮਪਾਲ ਸਿੰਘ ਜੀ, ਸਾਡੇ ਧਮੋਟ ਕਲਾਂ ਵਾਲੇ ਸੰਤ ਬਾਬਾ ਅਵਤਾਰ ਸਿੰਘ ਜੀ, ਸੰਤ ਬਾਬਾ ਕਰਨੈਲ ਸਿੰਘ ਜੀ, ਇਹਨਾਂ ਨਾਲ ਮੈਂ ਸਲਾਹ ਕੀਤੀ ਕਿ ਬਾਬਾ ਜੀ, ਮੇਰੇ ਮਨ ਦੇ ਵਿੱਚ ਇੱਕ ਫੁਰਨਾ ਆ ਰਿਹਾ, ਜੇ ਤੁਸੀਂ ਸਾਰੇ ਜਾਣੇ ਇਸ ਗੱਲ ਦੀ ਗਵਾਹੀ ਦਿਓ, ਜੇ ਤੁਸੀਂ ਸਾਰੇ ਜਾਣੇ ਸਪੋਰਟ ਕਰੋ, ਕਿਉਂ ਨਾ ਆਪਾਂ ਗੁਰੂ ਸਾਹਿਬ ਦੀ ਸ਼ੋਭਾ ਨੂੰ ਦੇਸ਼ ਦੁਨੀਆ ਤੱਕ ਲੈ ਕੇ ਜਾਣ ਲਈ ਦੀਵਾਲੀ ਦੇ ਨੇੜੇ ਜਿਹੜੇ ਜਿਹੜੇ ਰਸਤਿਓਂ ਗੁਰੂ ਹਰਗੋਬਿੰਦ ਸਾਹਿਬ ਜੀ ਆਏ, ਗਵਾਲੀਅਰ ਦੇ ਕਿਲ੍ਹੇ ਤੋਂ ਆਪਾਂ ਨਗਰ ਕੀਰਤਨ ਕੋਈ ਪਲਾਨ ਕਰੀਏ, ਜਿਹਦੇ ਵਿੱਚ ਚੋਲਾ ਸਾਹਿਬ ਦੇ ਸੰਗਤ ਦਰਸ਼ਨ ਕਰੇ ਤੇ ਆਪਾਂ ਉਹ ਸੰਗਤ ਨੂੰ ਦਸੀਏ ਬੰਦੀ ਛੋੜ ਦਾਤਾ ਜਿਹੜਾ ਵਾ, ਮੁਕਤੀ ਦਾ ਦਾਤਾ, ਕਿੱਦਾਂ ਉਹਨਾਂ ਨੇ ਲੋਕਾਂ ਨੂੰ ਉਧਾਰ ਕੀਤਾ। ਤੇ ਬਾਬਾ ਜੀ ਨੇ ਇਸ ਗੱਲ ਨੂੰ ਬੜੇ ਜ਼ੋਰ ਦੇ ਨਾਲ ਕਿਹਾ ਕਿ ਆਪਾਂ ਨੂੰ ਜ਼ਰੂਰ ਕਰਨਾ ਚਾਹੀਦਾ। ਔਰ ਫਿਰ ਉੱਥੇ ਸਲਾਹ ਹੋਈ। ਉਹ ਸਲਾਹ ਦੇ ਵਿੱਚ ਇਹ ਸੀ ਕਿ ਸਿੱਖ ਪੰਥ ਦੇ ਜਿੰਨੇ ਵੀ ਪੰਥ ਦਲ ਨੇ, ਜਿਹੜੇ ਗੁਰੂ ਨੂੰ ਮੰਨਦੇ ਨੇ, ਆਪਾਂ ਉਹਨਾਂ ਸਾਰਿਆਂ ਨੂੰ ਨਾਲ ਲਈਏ, ਕਿਉਂਕਿ ਅਸੀਂ ਸਾਡੇ 'ਚ ਬਹੁਤ ਆਪਸ ਦੇ ਵਿੱਚ ਇੱਕ ਬੜੀ ਸ਼ਾਤਰਤਾ ਦੇ ਨਾਲ ਵਖਰੇਵੇਂ ਜੇ ਪਾ ਦਿੱਤੇ ਗਏ ਨੇ। ਉਸ ਨੂੰ ਦੂਰ ਕਰਨ ਦੇ ਲਈ ਆਪਾਂ ਸਾਰੇ ਜਾਣੇ ਸਾਰੇ ਪੰਥ ਦਲਾਂ ਕੋਲ ਆਪਾਂ ਚੱਲਾਂਗੇ ਤੇ ਆਪਾਂ ਸਾਰਿਆਂ ਨੂੰ ਇਸ ਕੰਮ ਦੇ ਲਈ ਨਾਲ ਲੈ ਕੇ ਇੱਕ ਗੁਰੂ ਦੀ ਉਪਮਾ ਦੇ ਲਈ, ਗੁਰੂ ਦੀ ਮਹਿਮਾ ਦੇ ਲਈ, ਗੁਰੂ ਦੇ ਕੀਤੇ ਪਰਉਪਕਾਰ ਨੂੰ ਘਰ ਘਰ ਦੇ ਵਿੱਚ, ਪਿੰਡ ਪਿੰਡ ਦੇ ਵਿੱਚ ਪਹੁੰਚਾਉਣ ਲਈ ਆਪਾਂ ਸਾਰੇ ਜਾਣੇ ਸਾਂਝੇ ਤੌਰ ਤੇ ਯਤਨ ਕਰਾਂਗੇ। ਅੱਜ ਇਸੇ ਕੜੀ ਦੇ ਤਹਿਤ ਅਸੀਂ ਦੋਵੇਂ ਹੱਥ ਜੋੜ ਕੇ, ਸਿਰ ਝੁਕਾ ਕੇ ਸੰਤ ਬਾਬਾ ਉਦੇ ਸਿੰਘ ਜੀ ਕੋਲੋਂ ਇਸ ਗੱਲ ਦੀ ਪ੍ਰਵਾਨਗੀ ਤੇ ਇਹਨਾਂ ਨੂੰ ਸਾਰੀ ਇਹ ਸੱਦਾ ਦੇਣ ਲਈ ਅਸੀਂ ਇੱਥੇ ਸੰਤ ਮਹਾਂਪੁਰਖਾਂ ਦੇ ਨਾਲ ਇਕੱਤਰ ਹੋਏ ਹਾਂ। ਸਾਡਾ ਕੋਈ ਵੀ ਰਾਜਨੀਤਿਕ ਮੋਟਿਵ ਨਹੀਂ ਹੈ। ਸਾਡਾ ਸਿਰ ਨੂੰ ਐਡਾ ਵੱਡਾ ਤੁਸੀਂ ਮਾਣ ਦਿੱਤਾ, ਇੱਥੇ ਬੋਲਣ ਦਾ ਮੌਕਾ ਦਿੱਤਾ, ਕਿਉਂਕਿ ਇੰਨੀ ਸੰਗਤ ਦੇ ਵਿੱਚ ਇਸ ਤਰੀਕੇ ਦੇ ਨਾਲ ਖੜ੍ਹ ਕੇ ਮੇਰੇ ਵਰਗੇ ਨਹੀਂ ਮੈਨੂੰ ਲੱਗਦਾ ਕਿ ਬੋਲਣਾ, ਤੁਹਾਡੇ ਵਰਗੇ ਮਹਾਂਪੁਰਖਾਂ ਦੇ ਸਾਹਮਣੇ ਇਸ ਤਰੀਕੇ ਦੇ ਨਾਲ ਕੋਈ ਗੱਲ ਕਹਿਣੀ ਬੜੀ ਸੋਚ ਕੇ, ਬੜੀ ਵਿਚਾਰ ਕੇ ਗੱਲ ਕਰਨੀ ਪੈਂਦੀ ਹੈ। ਔਰ ਮੈਂ ਕੋਈ MLA ਦੀ ਹੈਸੀਅਤ ਨਾਲ ਨਹੀਂ ਆਇਆ। ਮੈਂ ਬਾਬਾ ਜੀ ਨੂੰ ਵੀ ਇਹੀ ਗੱਲ ਕਹਿਣਾ ਹੁੰਦਾ ਕਿ ਮੈਨੂੰ ਜਦੋਂ ਆਪਾਂ ਬੈਠਦੇ ਹਾਂ ਇਸ ਕੰਮ ਲਈ, ਜਦੋਂ ਗੁਰਮਤਾ ਕਰਦੇ ਹਾਂ, ਉਦੋਂ ਮੈਨੂੰ ਕਿਰਪਾ ਕਰਕੇ MLA ਨਾ ਕਿਹਾ ਕਰੋ, ਕਿਉਂਕਿ ਮੈਂ ਤੁਹਾਨੂੰ ਸ਼ਾਇਦ ਮੈਂ ਦੱਸਣਾ ਚਾਹੁੰਦਾ ਕਿ ਮੇਰਾ ਜਿਹੜਾ ਪਿਛੋਕੜ ਹੈ ਉਹ ਸਿੱਖੀ ਦੇ ਨਾਲ ਜੁੜਿਆ। ਮੈਂ ਇੰਜੀਨੀਅਰ ਸੀ ਗੁੜਗਾਉਂ 'ਚ, ਮੈਂ ਉੱਥੇ GM ਸੀ। ਮੈਨੂੰ ਕਿਸੇ ਨੇ ਉੱਥੇ ਤਾਨਾ ਮਾਰਿਆ ਕਿ ਇੱਥੇ ਇੱਕ ਸਿੱਖਾਂ ਦਾ ਪਿੰਡ ਸੀ ਜਿਹੜਾ ਕਿ ਜਾਲ ਦਿੱਤਾ ਗਿਆ 2011 'ਚ। ਤੇ ਮੈਂ ਜਦੋਂ ਉਹ ਪਿੰਡ ਦਾ ਪਤਾ ਲੈਣ ਗਿਆ, ਉਹ ਪਿੰਡ ਦਾ ਨਾਂ ਸੀ ਹੋਂਦ ਚਿੱਲੜ, ਜਿੱਥੇ 79 ਸਿੱਖਾਂ ਨੂੰ ਜਿਉਂਦੇ ਸਾੜ ਕੇ ਖੂਹ 'ਚ ਸੁੱਟ ਦਿੱਤਾ ਗਿਆ ਸੀ। ਤੇ ਫਿਰ ਜਦੋਂ ਉਹਦੀ ਮੈਂ ਲੜਾਈ ਲੜੀ, ਮੈਨੂੰ ਉੱਥੋਂ ਨੌਕਰੀ ਤੋਂ ਕੱਢ ਦਿੱਤਾ ਗਿਆ ਸੀ। ਤੇ punjab 'ਚ ਆਇਆ, ਇੱਥੇ ਮੈਨੂੰ ਦੇਸ਼ ਧਰੋਹੀ ਕਹਿ ਕੇ ਜੇਲ੍ਹਾਂ ਦੇ ਵਿੱਚ ਪਾ ਦਿੱਤਾ ਗਿਆ। ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਅਪਾਰ ਕਿਰਪਾ ਕੀਤੀ, ਉਹਨਾਂ ਨੂੰ ਇਨਸਾਫ ਵੀ ਦਵਾਇਆ ਤੇ ਮੇਰਾ ਵੀ ਝੋਲੀਆਂ ਗੁਰੂ ਸਾਹਿਬ ਨੇ ਕਿਰਪਾ ਦੇ ਨਾਲ ਭਰ ਦਿੱਤੀਆਂ ਕਿ ਮੈਨੂੰ MLA ਬਣਾਤਾ। ਇਹ ਗੁਰੂ ਦੀ ਕਿਰਪਾ, ਮੈਂ ਬਿਲਕੁਲ ਵੀ ਹੈਸੀਅਤ ਨਹੀਂ, ਨਾ ਸਾਡੇ ਪਰਿਵਾਰ ਦੀ ਹੈਸੀਅਤ ਆ। ਸਾਡਾ ਕੋਈ ਮੈਨੂੰ ਲੱਗਦਾ ਜਨਮਾਂ ਜਨਮਾਂ ਤੋਂ ਕੋਈ ਵੀ ਬੰਦਾ ਕੋਈ ਪੰਚ ਵੀ ਨਹੀਂ ਬਣਿਆ ਹੋਣਾ। ਗਿਆਸਪੁਰੇ 'ਚ ਸਾਡਾ ਸਭ ਤੋਂ ਗਰੀਬ ਪਰਿਵਾਰ ਹੈ ਔਰ ਸਾਡੇ ਮੈਨੂੰ ਲੱਗਦਾ ਕਿ ਘਰ ਦਾ ਕੋਠਾ ਵੀ ਕੱਚਾ, ਤੇ ਇਸ ਲਈ ਇਹ ਗੁਰੂ ਦੀ ਉਹ ਕਿਰਪਾ ਹੈ, ਮੇਰੀ ਕੋਈ ਇਹਦੇ 'ਚ ਹੈਸੀਅਤ ਨਹੀਂ ਹੈ। ਉਹ ਮਹਾਰਾਜ ਨੇ ਜੋ ਕਰਨਾ ਸੀ ਉਹ ਉੱਥੇ ਕਰਾਇਆ ਤੇ ਇੱਥੇ ਵੀ ਅਸੀਂ ਸਿਰਫ ਤੇ ਸਿਰਫ ਉਸ ਗੁਰੂ ਦੀ ਮਹਿਮਾ ਨੂੰ ਲੈ ਕੇ ਚੱਲਦੇ ਹਾਂ। ਜਿਹੜੇ ਗੁਰੂ ਦੀ ਤੁਸੀਂ ਮਹਿਮਾ ਲੈ ਕੇ ਚੱਲੋਗੇ ਤੇ ਉਹ ਗੁਰੂ ਆਪਣੇ ਆਪ ਹੀ ਤੁਹਾਡੇ ਤੇ ਕਿਰਪਾ ਕਰਦਾ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਗਿਆਸਪੁਰਾ ਜੀ। ਸਤਿਗੁਰੂ ਜੀ ਕਿਰਪਾ ਕਰਨਗੇ, ਉਹਨਾਂ ਨੂੰ ਸਿਰੋਪਾਉ ਦੀ ਬਖਸ਼ਿਸ਼। ਜੋ ਬੋਲੇ ਸੋ ਨਿਹਾਲ। ਗਿਆਸਪੁਰਾ ਜੀ, ਜਿਸ ਮਨੋਰਥ ਨੂੰ ਲੈ ਕੇ ਤੁਰੇ ਹੋ, ਬਹੁਤ ਸ਼ਲਾਘਾਯੋਗ ਉਦਮ ਹੈ ਤੁਹਾਡਾ, ਬਹੁਤ ਸ਼ਲਾਘਾਯੋਗ ਉਪਰਾਲਾ ਹੈ। ਤੁਸੀਂ ਗੱਲ ਕੀਤੀ ਹੈ ਗਰੀਬੀ ਦੀ, ਸਤਿਗੁਰੂ ਤੇ ਯਾਰ ਹੀ ਗਰੀਬਾਂ ਦਾ ਹੋਇਆ ਕਰਦਾ ਹੈ, ਅਮੀਰਾਂ ਦਾ ਯਾਰ ਕਦੇ ਕਿਤੇ ਨਹੀਂ ਲਿਖਿਆ ਮਿਲਿਆ ਇਤਿਹਾਸ ਵਿੱਚ। ਸਤਿਗੁਰੂ ਜੀ ਨੇ ਤੁਹਾਨੂੰ ਮਾਣ ਬਖਸ਼ਿਆ।
ਤੁਸੀਂ ਆਏ। ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਵਰ੍ਹਾ ਜੋ ਮਨਾਇਆ ਜਾ ਰਿਹਾ ਹੈ, ਸ਼੍ਰੀ ਭੈਣੀ ਸਾਹਿਬ ਵਿਖੇ ਵੀ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਇੱਕ ਵਿਸ਼ਾਲ ਸਮਾਗਮ ਅਸੀਂ ਕਰਨ ਜਾ ਰਹੇ ਹਾਂ। ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਉਹਦੀ ਰੂਪਰੇਖਾ ਤਿਆਰ ਕੀਤੀ ਜਾਵੇਗੀ। ਜਿੰਨਾ ਵੀ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨਾਂ ਵਿੱਚ ਸਿਰ ਝੁਕਾ ਕੇ ਉਹਨਾਂ ਦਾ ਧੰਨਵਾਦ ਕਰ ਲਈਏ, ਧੰਨਵਾਦ ਤੇ ਕੀਤਾ ਹੀ ਨਹੀਂ ਜਾ ਸਕਦਾ, ਉਹਨਾਂ ਦਾ ਸ਼ੁਕਰਾਨਾ ਹੀ ਕੀਤਾ ਜਾ ਸਕਦਾ ਹੈ। ਇੱਕ ਵਾਰੀ ਅਸੀਂ ਉਹਨੂੰ ਜ਼ਰੂਰ ਯਾਦ ਕਰੀਏ, ਉਹਨਾਂ ਨੂੰ ਕਿਰਪਾ ਕਰਕੇ ਹੱਥ ਜੋੜ ਕੇ ਆਖੋ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ। ਸਾਰੀਆਂ ਆਈਆਂ ਹੋਈਆਂ ਧਾਰਮਿਕ ਸ਼ਖਸੀਅਤਾਂ ਦਾ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਹਾਰਦਿਕ ਸਵਾਗਤ, ਧੰਨਵਾਦ, ਜੀ ਆਇਆਂ। ਮੈਂ ਬੜੇ ਅਦਬ ਤੇ ਸਤਿਕਾਰ ਸਹਿਤ ਬੇਨਤੀ ਕਰਾਂਗਾ, ਸਤਿਗੁਰੂ ਜੀ ਕਿਰਪਾ ਕਰਨਗੇ, ਸੰਤਾਂ ਮਹਾਂਪੁਰਸ਼ਾਂ ਨੂੰ ਸਿਰੋਪਾਉ ਦੇ ਕੇ ਨਿਵਾਜਣਗੇ ਜੀ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਮਨਵਿੰਦਰ ਸਿੰਘ ਜੀ ਗਿਆਸਪੁਰਾ, ਸੰਤ ਅਵਤਾਰ ਸਿੰਘ ਜੀ, ਸੰਤ ਧਰਮਪਾਲ ਸਿੰਘ ਜੀ, ਸੰਤ ਮਨਮੋਹਨ ਸਿੰਘ ਜੀ, ਸੰਤ ਕਰਨੈਲ ਸਿੰਘ ਜੀ, ਬਾਬਾ ਰਾਜਾ ਸਿੰਘ ਜੀ, ਹੋਰ ਜਿੰਨੇ ਵੀ ਬਾਹਰੋਂ ਆਏ ਸਾਧੂ ਸੰਤ ਨੇ, ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫਿਰ ਜੀ ਆਇਆਂ ਨੂੰ, ਤੁਹਾਡਾ ਬਹੁਤ ਸਤਿਕਾਰ ਕਰਦੇ ਹਾਂ। ਗਿਆਸਪੁਰਾ ਜੀ ਨੇ ਬੜੇ ਸੋਹਣੇ ਸ਼ਬਦਾਂ ਨਾਲ ਕਿਹਾ ਕਿ ਮੈਨੂੰ MLA ਨਾ ਕਿਹਾ ਕਰੋ। ਇਹਨਾਂ ਦੀ ਗੱਲ ਮੈਨੂੰ ਚੰਗੀ ਲੱਗੀ ਤਾਂ ਮੇਰਾ ਜੀ ਕੀਤਾ ਬੋਲਣ ਨੂੰ। MLA ਤਾਂ ਬਹੁਤ ਛੋਟਾ ਹੈ, ਗੁਰਸਿੱਖ ਬਹੁਤ ਵੱਡਾ ਹੈ। ਅਤੇ ਗੁਰੂ ਕਿਰਪਾ ਕਰੇ ਤੁਹਾਨੂੰ, ਉਹਨਾਂ ਨੇ ਅੱਗੇ ਵੀ ਬੜੀ ਸਿੱਖੀ ਨਾਲ ਬਖਸ਼ਿਆ, ਕਿਉਂਕਿ ਤੁਹਾਡੇ ਸ਼ਬਦ ਸੁਣ ਕੇ ਚੰਗਾ ਲੱਗਾ। ਤੁਸੀਂ ਆਖਿਆ ਕਿ ਮੈਂ ਤਾਂ ਬਹੁਤ ਗਰੀਬ ਹਾਂ, ਜਿਹੜਾ ਮਨ ਕਰਕੇ ਗਰੀਬ ਹੋ ਗਿਆ ਉਹਦੇ ਅੰਦਰ ਸਿੱਖੀ ਵਸ ਗਈ। ਹੰਕਾਰ ਤਾਂ ਇੰਨਾ ਪ੍ਰਬਲ ਹੈ ਕਿ ਹਰ ਵੇਲੇ ਛੋਟੀਆਂ ਛੋਟੀਆਂ ਖੁੱਡਾਂ ਲੱਭਦਾ, ਹੰਕਾਰ ਫੈਲਿਆ ਪਿਆ, ਮੈਂ ਵੱਡਾ, ਮੇਰੇ ਜਿੰਨਾ ਸਿਆਣਾ ਕੋਈ ਨਹੀਂ, ਮੈਂ MLA ਹਾਂ, ਮੈਂ ਮਿਨਿਸਟਰ ਹਾਂ। ਕਿਉਂਕਿ ਉਹ ਕਰਨ ਵਾਲਾ, ਦੇਣ ਵਾਲਾ ਭੁੱਲ ਜਾਂਦਾ। ਉਹ ਜਿਹੜੀ ਦਾਤ ਹੈ ਉਹਦੀ ਮਾਇਆ ਵਿੱਚ ਅਸੀਂ ਰੁੱਲ ਜਾਂਦੇ ਹਾਂ। ਅਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ, ਉਸ ਮਾਲਕ ਨੇ, ਬੇਸ਼ੱਕ ਉਹਦਾ ਨਾਂ ਅਸੀਂ ਗੁਰੂ ਨਾਨਕ ਲੈ ਲਈਏ, ਗੁਰੂ ਤੇਗ ਬਹਾਦਰ ਲੈ ਲਈਏ, ਰੂਪ ਇੱਕੋ ਹੀ ਨੇ, ਉਹ ਜੋਤ ਇੱਕੋ ਹੀ ਹੈ, ਉਹ ਜੋਤ ਵਿੱਚ ਕੋਈ ਫਰਕ ਨਹੀਂ। ਉਹਨੇ ਤੁਹਾਨੂੰ ਇਹ ਕਿਰਪਾ ਕੀਤੀ ਹੈ, ਤੁਹਾਡੇ ਅੰਦਰ ਇਹ ਗਰੀਬੀ ਵਸਾਈ ਹੈ।
ਤੁਹਾਨੂੰ ਇਸ ਕਰਕੇ ਤੁਹਾਡਾ ਸਤਿਕਾਰ ਕਰਨ ਨੂੰ ਜੀ ਕਰਦਾ ਕਿ ਤੁਸੀਂ ਸਿੱਖੀ ਦੀ ਸੇਵਾ ਕੀਤੀ ਹੈ। ਤੁਸੀਂ ਆਪਣੀ ਪਰਵਾਹ ਨਾ ਕਰਦਿਆਂ ਹੋਇਆਂ ਉਸ ਪਿੰਡ ਵਿੱਚ ਜਾ ਕੇ ਉਹ ਜਿਹੜੇ ਸਿੱਖ ਸ਼ਹੀਦ ਹੋਏ ਨੇ, ਉਹ ਤੁਸੀਂ ਉਹਨਾਂ ਵਾਸਤੇ ਲੜੇ ਹੋ ਤੇ ਇਹ ਸਤਿਗੁਰੂ ਮਹਾਰਾਜ ਨੇ ਤੁਹਾਡੇ ਤੇ ਕਿਰਪਾ ਕੀਤੀ ਹੈ, ਬਹੁਤ ਵੱਡੀ ਕਿਰਪਾ ਕੀਤੀ ਹੈ। ਪਰ ਇਸ ਤੋਂ ਵੱਡੀ ਵੀ ਕਿਰਪਾ ਹੈ ਕਿ ਤੁਸੀਂ ਗੁਰਸਿੱਖ ਹੋ, ਤੁਹਾਡੇ ਅੰਦਰ ਗਰੀਬੀ ਵਸਾਈ ਹੈ। ਉਹ ਬਖਸ਼ਿਸ਼ ਹੋਵੇ, ਉਹ ਗਰੀਬੀ ਸਾਡੇ ਅੰਦਰ ਵੀ ਵਸੇ ਤਾਂ ਕਿ ਅਸੀਂ ਵੀ ਸੱਚੇ ਸਿੱਖ ਬਣ ਸਕੀਏ, ਸਾਡੇ ਅੰਦਰ ਵੀ ਨਿਰਮਾਣਤਾ ਰਵੇ। ਜਿੰਨਾ ਚਿਰ ਨਿਰਮਾਣਤਾ ਨਹੀਂ, ਜਿੰਨਾ ਚਿਰ ਗਰੀਬੀ ਨਹੀਂ, ਜਿੰਨਾ ਚਿਰ ਹੰਕਾਰ ਨਹੀਂ ਮਿਟਦਾ, ਓਨਾ ਚਿਰ ਸਿੱਖੀ ਨਹੀਂ ਅੰਦਰ ਵਸਦੀ, ਓਨਾ ਚਿਰ ਨਾਮ ਨਹੀਂ ਵਸਦਾ, ਓਨਾ ਚਿਰ ਮਾਇਆ ਹੰਕਾਰ ਨਾਲ ਅਸੀਂ ਜੁੜੇ ਰਹਿੰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇਸ ਯੋਗ ਸਮਝਿਆ। ਅਸੀਂ ਕੋਈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੀ ਅਸੀਂ ਕੋਈ ਸੇਵਾ ਕਰ ਸਕੀਏ, ਜਿਸ ਕੰਮ ਆ ਸਕੀਏ, ਸਾਡੇ ਧੰਨ ਭਾਗ ਨੇ। ਤੁਸੀਂ ਸਾਨੂੰ ਇਸ ਯੋਗ ਸਮਝਿਆ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਜਿੱਥੇ ਵੀ ਸਾਡੀ ਸੇਵਾ ਲਾਓਗੇ ਉੱਥੇ ਵੀ ਅਸੀਂ ਹਾਜ਼ਰ ਹਾਂ। ਇੰਨੀ ਅਰਜ਼ ਕਰਕੇ ਤੁਹਾਡੇ ਤੋਂ ਆਗਿਆ ਲੈਣਾ। ਸਤਿ ਸ੍ਰੀ ਅਕਾਲ।
ਮੈਂ ਬੇਨਤੀ ਕਰਾਂਗਾ ਸੰਤ ਬਾਬਾ ਅਵਤਾਰ ਸਿੰਘ ਹੋਰਾਂ ਨੂੰ, ਸਤਿਗੁਰੂ ਜੀ ਕਿਰਪਾ ਕਰਨਗੇ, ਉਹਨਾਂ ਨੂੰ ਸਿਰੋਪਾਉ ਦੇ ਕੇ ਨਿਵਾਜਣਗੇ ਇਸ ਦਰਬਾਰ ਦੇ ਅੰਦਰ। ਜੋ ਬੋਲੇ ਸੋ ਨਿਹਾਲ। ਸੰਤ ਧਰਮਪਾਲ ਸਿੰਘ ਜੀ ਧਮੋਟ ਕਲਾਂ ਵਾਲੇ, ਸੰਤ ਮਨਮੋਹਨ ਸਿੰਘ ਜੀ ਬਾਰਨ ਪਟਿਆਲਾ ਤੋਂ ਜੀ, ਸੰਤ ਕਰਨੈਲ ਸਿੰਘ ਜੀ ਝੰਮਟ, ਉਦਾਸੀ ਸੰਪਰਦਾ ਤੋਂ ਸੰਤ ਬਲਵਿੰਦਰ ਸਿੰਘ ਜੀ, ਬਲਵਿੰਦਰ ਦਾਸ ਜੀ, ਸਵਾਮੀ ਗੁਰੂ ਦੱਤ ਜੀ, ਸੰਤ ਬਾਬਾ ਰਾਜਾ ਸਿੰਘ ਜੀ, ਮੈਂ ਫਿਰ ਤੋਂ ਉਸ ਯੁੱਗ ਪਲਟਾਊ ਰਹਿਬਰ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦੀ ਵਰੋਸਾਈ ਇਹ ਤਪੋ ਭੂਮੀ, ਉਹਨਾਂ ਦੀ ਕਰਮ ਭੂਮੀ, ਇਸ ਜਿਸ ਭੂਮੀ ਨੇ ਸਾਨੂੰ ਦੇਸ਼ ਆਜ਼ਾਦੀ ਦੀ ਚਿਣਗ ਲਾਈ ਔਰ ਅਖੀਰ ਤੱਕ ਅਸੀਂ ਦੇਸ਼ ਆਜ਼ਾਦੀ ਦੀ ਉਸ ਆਜ਼ਾਦੀ ਨੂੰ ਪ੍ਰਾਪਤ ਕਰਨ ਦੇ ਯੋਗ ਹੋ ਸਕੇ। ਉਸ ਯੁੱਗ ਪਲਟਾਊ ਰਹਿਬਰ ਸਤਿਗੁਰੂ ਰਾਮ ਸਿੰਘ ਜੀ ਦੇ ਇਸ ਦਰਬਾਰ ਵਿੱਚ, ਉਹਨਾਂ ਦੀ ਇਸ ਤਪੋ ਭੂਮੀ ਤੇ ਫਿਰ ਤੁਹਾਡਾ ਸਭਨਾਂ ਦਾ ਇੱਕ ਵਾਰੀ ਫਿਰ ਸਵਾਗਤ ਕਰਦਾ ਹੋਇਆ, ਜੀ ਆਇਆਂ ਆਖਦਾ ਹੋਇਆ ਤੁਹਾਡੇ ਕੋਲੋਂ ਖਿਮਾ ਦਾ ਜਾਚਕ ਹਾਂ। ਸਤਿ ਸ੍ਰੀ ਅਕਾਲ।